ਜਿਵੇਂ ਰਜੇਸ਼ Khanna ਜੀ ਆ, ਸੁਨੀਲ ਦੱਤ ਜੀ, ਧਰਮਿੰਦਰ ਜੀ, ਜਤਿੰਦਰ ਜੀ, ਵਿਨੋਦ Khanna ਜੀ। ਮੇਰੀ ਹੁਣ ਵੱਡਾ ਘਰ ਫਿਲਮ ਰਿਲੀਜ਼ ਹੋ ਰਹੀ ਆ 13 ਦਸੰਬਰ ਨੂੰ। 13 ਦਸੰਬਰ 2024 ਨੂੰ ਵੱਡਾ ਘਰ ਫਿਲਮ ਰਿਲੀਜ਼ ਹੋ ਰਹੀ ਆ। ਬਹੁਤ ਸੋਹਣੀ ਫਿਲਮ ਬਣੀ ਆ, ਪਰਿਵਾਰਕ।
ਨਾਂ ਕਮਾਇਆ ਜਿਵੇਂ ਮੇਰੀ ਗਾਣਿਆਂ 'ਚ, ਮੇਰੀ ਨੱਚਦੀ ਦੇ ਖੁੱਲ੍ਹਦੇ ਵਾਲ, ਜਿਵੇਂ ਹੁਣ ਪੰਜਾਬੀ ਫਿਲਮਾਂ 'ਚ ਵੀ ਕਿਸੇ 'ਚ
ਨਹੀਂ, ਮੈਂ ਕਰ ਰਹੀ ਹਾਂ।
ਉਹ ਵੀ ਲੋਕੀ ਕਾਫੀ ਸੁਣਨਾ ਚਾਹੁੰਦੇ ਨੇ ਆਵਾਜ਼।
ਜੀ ਜੀ ਜੀ, ਮੈਂ ਕੀਤਾ। ਹੁਣ ਐਮੀ ਹੋਣਾਂ ਦੀ ਫਿਲਮ ਸੀਗੀ, ਉਹਦਾ ਸ਼ੂਟ ਸੀਗਾ ਮੇਰਾ ਰਾਜਸਥਾਨ। ਇਕੱਲੀ ਬਹਿ ਕੇ ਸੋਚੀ ਨਹੀਂ, ਉਹਨਾਂ ਨੇ ਹੁਣ ਫਿਲਮ ਦੀ ਸਟੋਰੀ ਲਿਖੀ ਆ ਵੱਡਾ ਘਰ। ਇਹ ਫਿਲਮ ਉਹਨਾਂ ਦੀ ਸਟੋਰੀ ਆ ਅਤੇ ਪ੍ਰੋਡਿਊਸਰ ਵੀ ਬਣ ਗਏ ਨੇ ਉਹ, ਅਤੇ ਉਹਨਾਂ ਦੇ ਨਾਲ ਰੋਬੀ ਜੀ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਇਹ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਜਦੋਂ ਤੁਸੀਂ ਸਟਾਰਟਿੰਗ ਕੀਤੀ ਸੀਗੀ, ਉਹ ਯੁੱਗ ਤੇ ਅੱਜ ਦਾ ਯੁੱਗ ਕਿੰਨਾ ਕੁ ਫਰਕ ਮੰਨਦੇ ਹੋ ਫਿਲਮ ਇੰਡਸਟਰੀ ਦੇ ਵਿੱਚ?
ਜੀ ਜੀ, ਫਰਕ ਤਾਂ ਬਹੁਤ ਜ਼ਿਆਦਾ ਹੈਗਾ ਹੈ, ਕਿਉਂਕਿ ਉਸ ਜ਼ਮਾਨੇ ਦੇ ਵਿੱਚ ਟੈਕਨੀਕਲੀ ਇੰਨਾ ਸਾਊਂਡ ਨਹੀਂ ਸੀ। ਉਦੋਂ ਜਿਹੜੀਆਂ ਫਿਲਮਾਂ ਬਣਦੀਆਂ ਸੀਗੀਆਂ ਅਤੇ ਉਹ ਬੰਬੇ ਤੋਂ ਸਾਰਾ ਕਰੂ ਆਉਂਦਾ ਹੁੰਦਾ ਸੀਗਾ। ਉਹ ਬਹੁਤ ਜ਼ਿਆਦਾ ਉਹਦੇ ਐਕਸਪੈਂਸਿਵ ਜ਼ਿਆਦਾ ਹੋ ਜਾਂਦੇ ਸੀਗੇ। ਜਿਹੜੇ ਬੰਬੇ ਤੋਂ ਕਰੂ ਆਉਂਦਾ ਸੀਗਾ, ਡਾਇਰੈਕਟਰ ਉੱਥੋਂ ਆਉਂਦੇ ਸੀਗੇ, ਕਈ ਵਾਰੀ ਤਾਂ ਆਰਟਿਸਟ ਵੀ ਉੱਥੇ ਆਉਂਦੇ ਹੁੰਦੇ ਸੀਗੇ, ਅਤੇ ਉਦੋਂ ਫਿਲਮਾਂ ਬਹੁਤ ਮਹਿੰਗੀਆਂ ਪੈ ਜਾਂਦੀਆਂ ਸੀਗੀਆਂ। ਹੁਣ ਜਿਹੜਾ ਦੌਰ ਹੈਗਾ ਏ, ਪੰਜਾਬ ਦੇ ਵਿੱਚ ਇਹ ਬਹੁਤ ਵੱਡੀ ਇੰਡਸਟਰੀ ਸਾਡੀ ਹੋ ਗਈ ਆ ਫਿਲਮ ਇੰਡਸਟਰੀ। ਸਾਰੇ ਆਰਟਿਸਟ ਇੱਥੇ ਨੇ, ਕਰੂ ਸਾਰਾ ਇੱਥੇ ਆ, ਕੈਮਰਾਮੈਨ, ਡਾਇਰੈਕਟਰ, ਪੂਰੀ ਦੀ ਪੂਰੀ ਟੀਮ ਤੁਹਾਨੂੰ ਪੰਜਾਬ 'ਚੋਂ ਹੀ ਮਿਲ ਜਾਂਦੀ ਆ। ਚੰਡੀਗੜ੍ਹ ਅਤੇ ਇਹ ਹੱਬ ਆ ਸਾਡਾ ਹੁਣ ਪੂਰਾ ਮੋਹਾਲੀ। ਉਦੋਂ ਇਹ ਸੀਗਾ ਕਿ ਕੁਛ ਚੀਜ਼ਾਂ ਜਿਹੜੀਆਂ ਅੱਜ ਟੈਕਨੀਕਲੀ ਬਹੁਤ ਜ਼ਿਆਦਾ ਅੱਗੇ ਸਾਡਾ ਕੰਮ ਚਲੇ ਗਿਆ ਹੈ ਫਿਲਮਾਂ ਦਾ ਵੀ। ਜਿਹੜੇ ਲੋਕ ਹੁਣ ਸਿੱਖ ਕੇ ਆਉਂਦੇ ਨੇ ਕੰਮ, ਜਿਹੜੇ ਡਾਇਰੈਕਟਰ ਨੇ ਜਾਂ ਕੈਮਰਾ ਟੀਮ ਹੈਗੀ, ਉਹ ਸਾਰੇ ਸਿੱਖ ਕੇ ਬਕਾਇਦਾ ਇੱਧਰ ਇਸ ਲਾਈਨ ਦੇ ਵਿੱਚ ਆਉਂਦੇ ਨੇ। ਉਹਨਾਂ ਨੂੰ ਪਤਾ ਹੁੰਦਾ ਹੈ ਵੀ ਡਾਇਰੈਕਸ਼ਨ ਕਿੱਦਾਂ ਦੇਣੀ ਆ, ਉਹਨਾਂ ਨੂੰ ਲਾਈਟਿੰਗ ਦਾ ਵੀ ਪਤਾ, ਉਹਨਾਂ ਨੂੰ ਕੈਮਰਾ ਦਾ ਵੀ ਪਤਾ ਹੈ, ਉਹਨਾਂ ਨੂੰ ਐਂਗਲ ਹਰ ਚੀਜ਼ ਦਾ ਪਤਾ ਵੀ ਕੀ ਫਰੇਮ ਰੱਖਣਾ ਆਪਾਂ, ਬੈਕਗਰਾਊਂਡ ਕੀ ਹੋਣਾ ਚਾਹੀਦਾ। ਇਹ ਚੀਜ਼ਾਂ ਸਾਰੀਆਂ ਉਹ ਸਿੱਖ ਕੇ ਫਿਰ ਆਉਂਦੇ ਨੇ। ਪਹਿਲਾਂ ਇਹ ਹੁੰਦਾ ਸੀਗਾ ਕਿ ਕੋਈ ਵੀ ਉੱਠ ਕੇ ਡਾਇਰੈਕਟਰ ਬਣ ਜਾਂਦਾ ਸੀਗਾ, ਥੋੜ੍ਹੀ ਜਿਹੀ ਕੈਮਰੇ ਦੀ ਨੌਲੇਜ ਹੋ ਗਈ ਤਾਂ ਕੈਮਰਾਮੈਨ ਬਣ ਗਿਆ, ਅਤੇ ਫਿਰ ਜਿੱਦਾਂ ਦੀ ਫਿਲਮ ਉਹ ਬਣਦੀ ਹੁੰਦੀ ਸੀਗੀ, ਜਿਹੇ ਜਿਹੇ ਉਹ ਬੰਦੇ ਬਣਾਉਣ ਵਾਲੇ ਹੁੰਦੇ ਸੀ, ਉਹੋ ਜਿਹੀਆਂ ਫਿਲਮਾਂ ਚੱਲਦੀਆਂ ਹੁੰਦੀਆਂ ਸੀਗੀਆਂ।
ਪਰ ਉਹ ਫਿਲਮਾਂ ਵੀ ਮਤਲਬ ਫਿਰ ਵੀ ਲੋਕੀ ਪਸੰਦ ਕਰਦੇ ਸੀ ਉਸ ਫਿਲਮ ਦੇ ਵਿੱਚ, ਚਾਹੇ ਐਕਟਿੰਗ ਹੁੰਦੀ ਸੀ।
ਨਹੀਂ, ਪਰ ਫਿਲਮ ਪਸੰਦ ਉਹਨੂੰ ਕਰਦੇ ਸੀ ਜਿਹਦੇ ਵਿੱਚ ਬਕਾਇਦਾ ਵਧੀਆ ਕਿਸਮ ਦੇ ਡਾਇਰੈਕਟਰ, ਜਿਵੇਂ ਵਰਿੰਦਰ ਜੀ ਦੀਆਂ ਫਿਲਮਾਂ, ਬਕਾਇਦਾ ਉਹ ਅੱਛੇ ਡਾਇਰੈਕਟਰ ਸੀਗੇ। ਉਹਨਾਂ ਦੀ ਜਿਹੜੀ ਸਟਾਰ ਕਾਸਟਿੰਗ ਹੁੰਦੀ ਸੀ, ਉਹ ਵੀ ਬਹੁਤ ਕਮਾਲ ਦੀ ਹੁੰਦੀ ਸੀਗੀ, ਵਧੀਆ ਸਾਰੀ ਟੀਮ ਹੁੰਦੀ ਸੀਗੀ।
ਉਸ ਦੌਰਾਨ ਜਦੋਂ ਜ਼ਿਆਦਾ ਘੁਸਪੈਠ ਇਹੋ ਜਿਹੇ ਲੋਕਾਂ ਦੀ ਹੋ ਗਈ ਸੀਗੀ ਜਿਨ੍ਹਾਂ ਨੂੰ ਇਸ ਚੀਜ਼ ਦਾ ਬਿਲਕੁਲ ਪਤਾ ਹੀ ਨਹੀਂ ਸੀ ਹੁੰਦਾ, ਫਿਰ ਉਦੋਂ ਨਾ ਇੱਕ ਖਲੋ ਜਿਹਾ ਗਿਆ ਸਾਡਾ ਸਿਨੇਮਾ, ਖੜ੍ਹ ਗਿਆ ਸਾਡਾ ਸਿਨੇਮਾ ਅਤੇ ਉਦੋਂ ਫਿਲਮਾਂ ਬਣਨੀਆਂ ਬੰਦ ਹੋ ਗਈਆਂ, ਲੋਕ ਸਿਨੇਮਿਆਂ 'ਚ ਜਾਣੇ ਬੰਦ ਹੋ ਗਏ, ਲੋਕਾਂ ਦਾ ਟੇਸਟ ਬਿਲਕੁਲ ਚੇਂਜ ਹੋ ਗਿਆ, ਲੋਕ ਜ਼ਿਆਦਾ ਬਾਲੀਵੁੱਡ ਦੇ ਸਿਨੇਮੇ ਨੂੰ ਦੇਖਣ ਲੱਗ ਗਏ। ਪੰਜਾਬ ਦੀ ਫਿਲਮ ਨੂੰ ਲਾਈਕ ਨਹੀਂ ਸੀ ਕਰਦੇ ਕਿਉਂਕਿ ਸਟੋਰੀ ਅੱਛੀ ਨਹੀਂ ਸੀ ਹੁੰਦੀ, ਡਾਇਰੈਕਸ਼ਨ ਅੱਛੀ ਨਹੀਂ ਸੀ ਹੁੰਦੀ। ਜਿਹੜੇ ਆਰਟਿਸਟ ਬਾਹਰੋਂ ਮੰਗਵਾਏ ਜਾਂਦੇ ਹੁੰਦੇ ਸੀਗੇ, ਉਹਨਾਂ ਦੀ ਪੰਜਾਬੀ ਅੱਛੀ ਨਹੀਂ ਸੀ ਹੁੰਦੀ, ਉਹਨਾਂ ਨੂੰ ਪੰਜਾਬੀ ਨਾ ਤਾਂ ਲੈਂਗੁਏਜ ਜ਼ੁਬਾਨ ਤੋਂ ਸਹੀ ਹੁੰਦੀ ਸੀ, ਨਾ ਬਾਡੀ ਲੈਂਗੁਏਜ ਉਹਨਾਂ ਦੀ ਪੰਜਾਬੀ ਹੁੰਦੀ ਸੀ। ਇਸ ਕਰਕੇ ਪੰਜਾਬੀ ਫਿਲਮਾਂ ਦਾ ਜਿਹੜਾ ਬੋਲਬਾਲਾ ਸੀ ਉਹ ਘੱਟ ਗਿਆ ਸੀ, ਤਕਰੀਬਨ ਤਕਰੀਬਨ ਬੰਦ ਜਿਹਾ ਹੀ ਹੋ ਗਿਆ ਸੀਗਾ। ਪਰ ਹੁਣ ਜਦੋਂ ਸਾਡੇ ਫਿਲਮ ਇੰਡਸਟਰੀ ਸਾਡੀ ਪੰਜਾਬ ਦੇ ਵਿੱਚ ਹੀ ਉਹ ਹੱਬ ਬਣ ਗਿਆ ਏ ਮੋਹਾਲੀ ਦੇ ਵਿੱਚ, ਅੱਛੇ ਲੋਕ ਇਹਦੇ ਵਿੱਚ ਆਏ ਨੇ, ਅੱਛੇ ਪ੍ਰੋਡਿਊਸਰ ਆਏ ਨੇ, ਅੱਛੇ ਡਾਇਰੈਕਟਰ ਆਏ ਨੇ, ਅੱਜ ਦੀ ਜਿਹੜੀ ਯੁਵਾ ਪੀੜ੍ਹੀ ਆ ਉਹ ਸਿੱਖ ਕੇ ਬਕਾਇਦਾ ਆਉਂਦੇ ਨੇ ਅਤੇ ਹੁਣ ਕੰਮ ਕਰਨ ਦਾ ਮਜ਼ਾ ਵੀ ਬਹੁਤ ਆਉਂਦਾ। ਸਟੋਰੀ ਰਾਈਟਰ ਇੰਨੇ ਵਧੀਆ ਵਧੀਆ ਹੁੰਦੇ ਨੇ ਅਤੇ ਉੱਤੋਂ ਫਿਰ ਡਾਇਰੈਕਸ਼ਨ ਅਤੇ ਉੱਤੋਂ ਕੈਮਰਾਗ੍ਰਾਫੀ ਜਿਹੜੀ ਫੋਟੋਗ੍ਰਾਫੀ ਉਹ ਬਹੁਤ ਅੱਛੀ ਹੁੰਦੀ ਆ ਅਤੇ ਮਜ਼ਾ ਵੀ ਆਉਂਦਾ। ਜਿਹੜੇ ਪ੍ਰੋਡਿਊਸਰ ਨੇ ਪੈਸਾ ਵੀ ਪੂਰਾ ਜਾਨ ਲਾ ਕੇ ਖਰਚਦੇ ਨੇ, ਜੋ ਸਟੋਰੀ ਦੀ ਮੰਗ ਹੁੰਦੀ ਉਹਦੇ ਹਿਸਾਬ ਨਾਲ ਪੈਸਾ ਵੀ ਖਰਚਦੇ ਨੇ, ਆਰਟਿਸਟ ਨੂੰ ਵੀ ਵਧੀਆ ਪੈਸਾ ਮਿਲਦਾ। ਉਸ ਜ਼ਮਾਨੇ 'ਚ ਤਾਂ ਪੈਸਾ ਵੀ ਵਧੀਆ ਨਹੀਂ ਸੀ ਮਿਲਦਾ ਹੁੰਦਾ ਆਰਟਿਸਟਾਂ ਨੂੰ।
ਮੈਡਮ, ਇੱਕ ਗੱਲ ਮੰਨਦੇ ਹੋ ਕਿ ਬਾਲੀਵੁੱਡ ਦੇ ਵਿੱਚ ਜਿਹੜਾ ਹੈ, ਜੇ ਬਾਲੀਵੁੱਡ ਪੰਜਾਬ ਦੇ ਵਿੱਚ ਆਉਣਾ ਸ਼ੁਰੂ ਹੋਇਆ ਜਾਂ ਪੰਜਾਬੀ ਕਲਚਰ ਨੂੰ ਅਪਣਾਇਆ ਬਾਲੀਵੁੱਡ ਨੇ, ਤਾਂ ਉਹਦੇ ਵਿੱਚ ਗਾਇਕੀ ਬਹੁਤ ਬੜਾ ਰੋਲ ਅਦਾ ਕੀਤੀ ਹੈ ਪੰਜਾਬ ਦੀ?
ਹਾਂਜੀ, ਬਾਲੀਵੁੱਡ ਦੇ ਵਿੱਚ ਜਿਹੜਾ ਪੰਜਾਬ ਦਾ ਗਾਣਾ, ਤੁਸੀਂ ਇਹ ਦੇਖੋ ਨਾ, ਬਾਲੀਵੁੱਡ ਦੇ ਵਿੱਚ ਜਿੰਨੀਆਂ ਫਿਲਮਾਂ ਹਿੱਟ ਹੋਈਆਂ ਨੇ, ਤੁਸੀਂ ਟੀਮ ਤਾਂ ਦੇਖੋ, ਸਾਰੇ ਪੰਜਾਬੀ ਨੇ। ਜੇ ਮਿਊਜ਼ਿਕ ਡਾਇਰੈਕਟਰ ਆ, ਕੋਈ ਗਾਣੇ ਲਿਖਣ ਵਾਲਾ, ਉਹ ਵੀ ਪੰਜਾਬੀ ਆ, ਵਿੱਚ ਐਕਟਰ ਨੇ ਉਹ ਪੰਜਾਬੀ ਨੇ, ਜਿਨ੍ਹਾਂ ਦਾ ਨਾਮ ਜਿਵੇਂ ਰਜੇਸ਼ Khanna ਜੀ ਆ, ਸੁਨੀਲ ਦੱਤ ਜੀ, ਧਰਮਿੰਦਰ ਜੀ, ਜਤਿੰਦਰ ਜੀ, ਵਿਨੋਦ Khanna ਜੀ, ਇਹ ਸਾਰੇ ਪੰਜਾਬੀ ਤਾਂ ਹੈਗੇ ਨੇ। ਔਰ ਜਿੰਨੇ ਸਾਡੇ ਪੰਜਾਬ ਤੋਂ ਗਏ ਹੋਏ ਐਕਟਰ ਸੀਗੇ, ਉਹਨਾਂ ਦੇ ਸਿਰ ਦੇ ਉੱਤੇ ਹੀ ਮਤਲਬ ਕਿ ਪੰਜਾਬੀ ਆਪਣਾ ਬਾਲੀਵੁੱਡ ਦਾ ਸਿਨੇਮਾ ਖੜ੍ਹਾ ਸੀਗਾ ਅਤੇ ਪੰਜਾਬੀ ਸੰਗੀਤ ਦੇ ਉੱਤੇ ਖੜ੍ਹਾ ਸੀ, ਕਿਉਂਕਿ ਜਿਸ ਫਿਲਮ ਦਾ ਸੰਗੀਤ ਅੱਛਾ ਨਹੀਂ ਹੈਗਾ, ਗਾਣੇ ਅੱਛੇ ਨਹੀਂ ਹੈਗੇ, ਉਹ ਫਿਲਮ ਅੱਧੀ ਰਹਿ ਜਾਂਦੀ ਆ। ਸੋ ਜਿਹੜਾ ਸੰਗੀਤ ਸੀਗਾ, ਸਾਡੇ ਪੰਜਾਬ ਤੋਂ ਜਿਹੜੇ ਗਏ ਹੋਏ ਸੀਗੇ ਲੋਕ, ਜਿਹੜੇ ਸਾਡੇ ਮਿਊਜ਼ਿਕ ਡਾਇਰੈਕਟਰ ਸੀਗੇ ਅਤੇ ਸਿੰਗਰ ਸੀ ਮੁਹੰਮਦ ਰਫੀ ਸਾਹਿਬ, ਉਹ ਸਾਡੇ ਪੰਜਾਬ ਤੋਂ ਸੀਗੇ, ਜਗਜੀਤ ਜੀ ਪੰਜਾਬ ਤੋਂ ਸੀਗੇ, ਫਿਰ ਖਿਆਮ ਸਾਹਿਬ ਉਹ ਪੰਜਾਬੀ, ਹੋਰ ਬਹੁਤ ਸਾਰੇ ਜਿਹੜੇ ਮਿਊਜ਼ਿਕ ਡਾਇਰੈਕਟਰ ਸੀਗੇ, ਸਾਹਿਰ ਲੁਧਿਆਣਵੀ ਜੀ, ਬਹੁਤ ਮਤਲਬ ਕਿ ਨਾਮ ਲੈਣ ਲੱਗੋ ਤਾਂ ਬਹੁਤ ਵੱਡੀ ਲਿਸਟ ਬਣ ਜਾਂਦੀ ਆ।
ਮੈਡਮ, ਇੱਕ ਨਾ ਥੋੜ੍ਹਾ ਬੈਕ 'ਤੇ ਚੱਲਦੇ ਹਾਂ ਆਪਾਂ। ਤੁਹਾਡੀ ਸਭ ਤੋਂ ਪਹਿਲਾਂ ਜਿਹੜੀ ਫਿਲਮ ਦੀ ਸ਼ੁਰੂਆਤ ਹੋਈ ਸੀ, ਕਿਹੜੀ ਫਿਲਮ ਸੀ ਅਤੇ ਕਿਹਨਾਂ ਦੇ ਨਾਲ ਤੁਸੀਂ ਫਿਲਮ ਦਾ ਕੰਮ ਸ਼ੁਰੂਆਤ ਕੀਤੀ ਸੀ?
ਮੇਰੀ ਜਿਹੜੀ ਸਭ ਤੋਂ ਪਹਿਲੀ ਫਿਲਮ ਸੀਗੀ, ਜਦੋਂ ਮੈਂ ਕੈਮਰਾ ਫੇਸ ਕੀਤਾ ਸੀਗਾ, ਉਹ ਫਿਲਮ ਸੀਗੀ ਰਣਜੀਤ ਕੌਰ ਜੀ ਅਤੇ ਸਦੀਕ ਸਾਹਿਬ ਹੋਣੀ ਫਿਲਮ ਬਣਾ ਰਹੇ ਸੀ ਉਸ ਟਾਈਮ, ਬਾਬੂ ਸਿੰਘ ਮਾਨ ਜੀ।
ਉਹ ਸੀਗੀ ਰਾਣੋ ਫਿਲਮ ਸੀਗੀ। ਉਹਦੇ ਵਿੱਚ ਮੈਂ ਜਿਵੇਂ ਭਾਵਨਾ ਭੱਟ ਅਤੇ ਸਤੀਸ਼ ਕੌਲ ਦਾ ਗਾਣਾ ਸੀਗਾ, ਜਿਹੜੀਆਂ ਬੈਕ 'ਤੇ ਨਹੀਂ ਕੁੜੀਆਂ ਹੁੰਦੀਆਂ ਡਾਂਸ ਕਰਦੀਆਂ, ਉਹ ਮੈਂ ਬਹੁਤ ਛੋਟੀ ਹੁੰਦੀ ਸੀਗੀ ਅਤੇ ਮੈਂ ਉਹ ਬੈਕ 'ਤੇ ਉਹਦੇ ਪਿੱਛੇ ਮੈਂ ਡਾਂਸ ਕਰ ਰਹੀ ਸੀਗੀ। ਉਹ ਮੇਰਾ ਪਹਿਲਾ ਐਕਸਪੀਰੀਅੰਸ ਸੀਗਾ। ਫਿਰ ਉਸ ਤੋਂ ਬਾਅਦ ਮੈਂ ਗੱਭਰੂ ਪੰਜਾਬ ਦਾ ਫਿਲਮ ਸੀਗੀ, ਉਹਦੇ ਵਿੱਚ ਦੀਦਾਰ ਸੰਧੂ ਜੀ ਦੇ ਨਾਲ ਇੱਕ ਅਖਾੜਾ ਟਾਈਪ ਨਾ ਪ੍ਰੋਗਰਾਮ ਸੀਗਾ ਵਿਆਹ ਦਾ, ਉਹਦੇ ਵਿੱਚ ਫਿਲਮਾਇਆ ਗਿਆ ਸੀ ਵੀ ਜਿਵੇਂ ਅਖਾੜੇ ਹੁੰਦੇ ਸੀ ਨਾ ਪਿੰਡਾਂ ਦੇ ਵਿੱਚ, ਉੱਦਾਂ ਦਾ ਅਖਾੜਾ ਫਿਲਮਾਇਆ ਗਿਆ ਸੀ ਮੇਰਾ ਅਤੇ ਦੀਦਾਰ ਸੰਧੂ ਜੀ ਦਾ। ਬੋਲੀਆਂ ਸੀਗੀਆਂ ਉਹ। ਉਹ ਬਹੁਤ ਸੁਪਰ ਡੁਪਰ ਹਿੱਟ ਹੋਇਆ ਸੀ ਗਾਣਾ ਫਿਲਮ ਦੇ ਵਿੱਚ। ਉਸ ਤੋਂ ਬਾਅਦ ਫਿਰ ਮੇਰੇ ਕੋਲ ਐਜ਼ ਏ ਹੀਰੋਇਨ ਫਿਲਮਾਂ ਮੈਨੂੰ ਔਫਰ ਆਉਣ ਲੱਗ ਗਈ। ਫਿਰ ਮੈਂ ਬਹੁਤ ਸਾਰੀਆਂ ਐਜ਼ ਏ ਹੀਰੋਇਨ ਫਿਲਮਾਂ ਕੀਤੀਆਂ, ਗੁੱਗੂ ਗਿੱਲ ਜੀ ਦੇ ਨਾਲ, ਅਰਜੁਨ ਜੀ ਉਹਨਾਂ ਦੇ ਨਾਲ, ਬਹੁਤ ਸਾਰੇ ਕਲਾਕਾਰਾਂ ਦੇ ਨਾਲ, ਸ਼ਸ਼ੀ ਪੁਰੀ ਜੀ, ਬਹੁਤ ਸਾਰੇ ਐਕਟਰਾਂ ਦੇ ਨਾਲ ਜਿਹੜੇ ਉਦੋਂ ਬੁਲੰਦੀਆਂ 'ਤੇ ਸੀ, ਉਹਨਾਂ ਦੇ ਨਾਲ ਫਿਲਮਾਂ ਕੀਤੀਆਂ ਮੈਂ ਉਦੋਂ ਪੰਜਾਬੀ।
ਚਲੋ ਨੂਰੀ ਜੀ, ਉਸ ਟਾਈਮ ਤੁਸੀਂ ਬੜੇ ਹਿੱਟ ਹੋਏ ਔਰ ਬਹੁਤ ਤੁਹਾਡੇ ਗਾਣੇ ਵੀ ਹਿੱਟ ਹੋਏ, ਔਰ ਅੱਜ ਦਾ ਦੌਰ ਜਿਹੜਾ ਹੈ, ਜਿਹਨੂੰ ਕਹਦੀਏ ਕਿ ਹਾਲੀਵੁੱਡ, ਬਾਲੀਵੁੱਡ ਸਭ ਇਸ ਟਾਈਮ ਪੰਜਾਬ ਦੇ ਵੱਲ ਤੁਰੇ ਹੋਏ ਹੈ।
ਜੀ।
ਤੁਹਾਡੀ ਹੁਣ ਲੇਟੈਸਟ ਫਿਲਮ ਕਿਹੜੀ ਆ ਰਹੀ ਹੈ ਤੇ ਕਿਸ ਕਰੈਕਟਰ ਦੇ ਵਿੱਚ ਕੀ ਕਰ ਰਹੇ ਹੋ?
ਮੇਰੀ ਹੁਣ ਵੱਡਾ ਘਰ ਫਿਲਮ ਰਿਲੀਜ਼ ਹੋ ਰਹੀ ਆ 13 ਦਸੰਬਰ ਨੂੰ। 13 ਦਸੰਬਰ 2024 ਨੂੰ ਵੱਡਾ ਘਰ ਫਿਲਮ ਰਿਲੀਜ਼ ਹੋ ਰਹੀ ਆ। ਬਹੁਤ ਸੋਹਣੀ ਫਿਲਮ ਬਣੀ ਆ, ਪਰਿਵਾਰਕ ਮੂਵੀ ਆ। ਔਰ ਜਿਵੇਂ ਕਹਿੰਦੇ ਨੇ ਵਿਹੜੇ ਭਰੇ ਹੁੰਦੇ ਆ ਪਰਿਵਾਰ ਦੇ ਨਾਲ, ਉਹ ਜਿਹੜੇ ਹੁਣ ਸਾਡੇ ਸੁਪਨਿਆਂ 'ਚ ਹੀ ਰਹਿ ਗਏ ਨੇ, ਆਪਾਂ ਫਿਲਮਾਂ 'ਚ ਦੇਖਦੇ ਹਾਂ, ਪਰ ਵੈਸੇ ਆਪਾਂ ਜੇ ਅੱਜ ਦੇ ਦੌਰ 'ਚ ਦੇਖੀਏ ਤਾਂ ਪਰਿਵਾਰ 'ਚ ਇਕੱਠੇ ਰਹਿਣ ਦਾ ਉਹ ਫੈਸ਼ਨ ਹੀ ਖਤਮ ਹੋ ਗਿਆ। ਸੋ ਉਹ ਚੀਜ਼ਾਂ ਜਿਹੜੀਆਂ ਪੁਰਾਤਨ ਜ਼ਮਾਨੇ ਦੀਆਂ ਸੀਗੀਆਂ, ਜਦੋਂ ਪਿਆਰ ਹੁੰਦਾ ਸੀਗਾ ਪਰਿਵਾਰ ਦੇ ਵਿੱਚ, ਬਜ਼ੁਰਗਾਂ ਦੀ ਅਹਿਮੀਅਤ ਹੁੰਦੀ ਸੀਗੀ, ਉਦੋਂ ਕੋਈ ਡਿਪਰੈਸ਼ਨ ਨਾਮ ਦੀ ਚੀਜ਼ ਨਹੀਂ ਸੀ ਹੁੰਦੀ। ਉਦੋਂ ਪਰਿਵਾਰ ਸਾਰਾ ਇਕੱਠਾ ਹੁੰਦਾ ਸੀਗਾ, ਵਿਹੜੇ ਭਰੇ ਹੁੰਦੇ ਸੀਗੇ। ਸੋ ਉੱਦਾਂ ਦੀ ਫਿਲਮ ਹੈਗੀ ਸਾਡੀ ਇਹ। ਜਸਬੀਰ ਗੁਣਾਚੌਰੀਆ ਜਿਨ੍ਹਾਂ ਦਾ ਗਾਣਾ ਸੀਗਾ ਤੁਰ ਗਈ ਜਹਾਜ਼ ਚੜ੍ਹ ਕੇ, ਨੀ ਤੂੰ ਟਿਕਟ ਕਰਾ ਲਈ ਚੋਰੀ ਚੋਰੀ, ਅਤੇ ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ, ਬਹੁਤ ਸਾਰੇ ਗਾਣੇ ਉਹਨਾਂ ਨੇ ਲਿਖੇ ਨੇ, ਕਿਤੇ ਇਕੱਲੀ ਬਹਿ ਕੇ ਸੋਚੀ ਨੀ। ਉਹਨਾਂ ਨੇ ਹੁਣ ਫਿਲਮ ਦੀ ਸਟੋਰੀ ਲਿਖੀ ਆ ਵੱਡਾ ਘਰ। ਇਹ ਫਿਲਮ ਉਹਨਾਂ ਦੀ ਸਟੋਰੀ ਆ ਅਤੇ ਪ੍ਰੋਡਿਊਸਰ ਵੀ ਬਣ ਗਏ ਨੇ ਉਹ, ਅਤੇ ਉਹਨਾਂ ਦੇ ਨਾਲ ਰੋਬੀ ਜੀ, ਰੋਬ ਵੈਨਕੂਵਰ ਤੋਂ, ਉਹਨਾਂ ਨੇ ਇਹ ਫਿਲਮ ਨੂੰ ਪ੍ਰੋਡਿਊਸ ਵੀ ਕੀਤਾ ਅਤੇ ਸਟੋਰੀ ਲਿਖੀ ਆ। ਕਮਲਜੀਤ ਕਮਲ ਜਿਹੜੇ ਹੈਗੇ ਨੇ ਡਾਇਰੈਕਟਰ ਨੇ ਸਾਡੀ ਫਿਲਮ ਇੰਡਸਟਰੀ ਦੇ, ਉਹਨਾਂ ਨੇ ਅਤੇ ਇੱਕ ਕੈਨੇਡਾ ਤੋਂ ਗੋਲਡੀ ਜੀ, ਇਹਨਾਂ ਨੇ ਰਲ ਕੇ ਫਿਲਮ ਨੂੰ ਡਾਇਰੈਕਟ ਕੀਤਾ। ਅੱਧੀ ਫਿਲਮ ਇੱਥੇ ਗੁਣਾਚੌਰ ਉੱਥੇ ਉਹਨਾਂ ਦੇ ਜਸਬੀਰ ਜੀ ਦੇ ਪਿੰਡ 'ਚ ਬਣੀ ਆ ਅਤੇ ਅੱਧੀ ਬਣੀ ਆ ਕੈਨੇਡਾ ਦੇ ਵਿੱਚ, ਵੈਨਕੂਵਰ ਦੇ ਵਿੱਚ ਬਣੀ ਆ। ਅਤੇ ਸੋਰੀ, ਉੱਥੇ ਬਣੀ ਆ। ਇਹਦੇ ਵਿੱਚ ਜਿਹੜੇ ਆਰਟਿਸਟ ਨੇ ਨਿਰਮਲ ਰਿਸ਼ੀ ਮੈਡਮ, ਸਰਦਾਰ ਸੋਹੀ ਜੀ ਅਤੇ ਜਿਹੜੇ ਡਾਇਰੈਕਟਰ ਨੇ ਕਮਲ ਜੀ, ਉਹਨਾਂ ਨੇ ਵੀ ਇਹਦੇ ਵਿੱਚ ਬਹੁਤ ਅੱਛਾ ਕਿਰਦਾਰ ਨਿਭਾਇਆ ਹੈ। ਸਾਡੇ ਨਵੇਂ ਸ਼ਹਿਰ ਤੋਂ ਜੋਤੀ ਅਰੋੜਾ ਜੀ, ਸਾਡੀ ਫਿਲਮ ਦੀ ਹੀਰੋਇਨ ਮੈਂਡੀ ਤੱਖੜ ਜੀ, ਮੁੰਡਾ ਸਾਡਾ ਹੀਰੋ ਜੋਬਨਪ੍ਰੀਤ ਅਤੇ ਭਿੰਦਾ ਔਜਲਾ, ਸੈਕਿੰਡ ਹੀਰੋਇਨ ਸਾਡੀ ਕੈਨੇਡਾ ਤੋਂ ਕਵਲੀਨ ਅਤੇ ਹੋਰ ਬਹੁਤ ਸੋਹਣੇ ਵਧੀਆ ਚਿਹਰੇ ਉਹਦੀ ਫਿਲਮ ਦੇ ਵਿੱਚ ਹੈਗੇ ਨੇ। ਸੁੱਖੀ ਜੀ ਕੈਨੇਡਾ ਤੋਂ। ਕੈਨੇਡਾ ਤੋਂ ਅਸੀਂ ਜਿਹੜੇ ਥੀਏਟਰ ਦੇ ਆਰਟਿਸਟ ਸੀਗੇ, ਉਹਨਾਂ ਨੂੰ ਇਸ ਫਿਲਮ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ।
ਮੈਡਮ, ਜਿਸੇ ਮੈਡਮ ਰਿਸ਼ੀ ਦੀ ਤੁਸੀਂ ਗੱਲ ਕੀਤੀ ਸੀ, ਮੈਡਮ ਰਿਸ਼ੀ ਇੱਕ ਸਾਡੀ ਫਿਲਮ ਇੰਡਸਟਰੀ ਦੇ ਬੜੇ ਸੁਪਰ ਮੈਡਮ ਰਹੇ ਨੇ ਤੇ ਉਹਨਾਂ ਨੇ ਜਿਵੇਂ ਹੁਣ ਅਕੈਡਮੀ ਖੋਲ੍ਹੀ ਹੋਈ ਹੈ, ਤੁਹਾਡਾ ਵੀ ਕਦੇ ਐਸਾ ਮਨ ਹੈ ਕਿ ਕੁਛ ਐਸਾ ਜੋ ਤੁਹਾਡੇ 'ਚ ਟੈਲੈਂਟ ਹੈ, ਚਾਹੇ ਉਹ ਸਿੰਗਿੰਗ ਦਾ ਹੈ, ਚਾਹੇ ਉਹ ਤੁਹਾਡਾ ਐਕਟਿੰਗ ਦਾ ਹੈ, ਵੀ ਕੁਛ ਐਸਾ ਬੱਚਿਆਂ ਨੂੰ ਸਿਖਾਇਆ ਜਾਵੇ ਜਿਹਦਾ ਕਿ ਧੁਰ ਤੱਕ ਜਿਹੜੀ ਹੈ ਯਾਦ ਰਹੇ?
ਜੀ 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 ਬਿਲਕੁਲ, ਮੇਰੇ ਦਿਮਾਗ 'ਚ ਕਦੇ ਆਉਂਦਾ ਹੁੰਦਾ ਕਿ ਮੈਂ ਉਹਦੀਆਂ ਵਰਕਸ਼ਾਪਾਂ ਵੀ ਕਰਾਂ ਅਤੇ ਬਾਕੀ ਬੱਚਿਆਂ ਨੂੰ ਆਪਾਂ ਕਰ ਰਹੇ ਹਾਂ, ਬਹੁਤ ਜਲਦੀ ਕਰ ਰਹੇ ਹਾਂ। ਤੁਸੀਂ ਇਹ ਗੱਲ ਹੁਣ ਕੁਹਾ ਲਿੱਤੀ ਆ, ਪਰ ਬਹੁਤ ਜਲਦੀ ਪਰਮਾਤਮਾ ਸੱਚੇ ਪਾਤਸ਼ਾਹ ਦੀ ਕਿਰਪਾ ਹੋਊਗੀ ਅਤੇ ਇਹ ਸਾਰਾ ਕੁਛ ਹੋ ਜਾਣਾ, ਜਲਦੀ ਜਲਦੀ ਹੋ ਜਾਣਾ ਹੈ। ਸਰਦੂਲ ਜੀ ਦੇ ਨਾਮ 'ਤੇ ਆਪਾਂ ਸ਼ੁਰੂ ਕਰ ਰਹੇ ਹਾਂ। ਉਹਦੇ ਵਿੱਚ ਮਿਊਜ਼ਿਕ ਵੀ ਸਿਖਾਇਆ ਜਾਏਗਾ, ਐਕਟਿੰਗ ਵੀ ਹੋਏਗੀ ਅਤੇ ਨ੍ਰਿਤ ਵੀ ਹੋਏਗਾ। ਬਹੁਤ ਜਲਦੀ ਆਪਾਂ ਸ਼ੁਰੂ ਕਰ ਰਹੇ ਹਾਂ ਉਹਨੂੰ ਅਤੇ ਉਹਦੇ ਵਿੱਚ ਆਪਾਂ ਐਕਟਿੰਗ ਦੀਆਂ ਕਲਾਸਾਂ ਦਿਆ ਕਰਾਂਗੇ ਬੱਚਿਆਂ ਨੂੰ ਅਤੇ ਮਿਊਜ਼ਿਕ ਦੀਆਂ ਵੀ ਕਲਾਸਾਂ ਦੇਵਾਂਗੇ।
ਜਿਵੇਂ ਸਾਊਥ ਦੀਆਂ ਫਿਲਮਾਂ ਪਹਿਲੇ 1, 2, 3 ਉਹਨਾਂ ਫਿਲਮ ਨੂੰ ਕਿਸੇ ਨੂੰ ਕਾਮਯਾਬੀ ਮਿਲਦੀ ਸੀ, 3 ਤਾਂ ਭਾਗ ਬਣ ਜਾਂਦੇ ਸੀ, ਫਿਰ ਹਿੰਦੀ ਫਿਲਮਾਂ ਦੇ ਬਣ ਗਏ। ਹੁਣ ਪੰਜਾਬੀ ਫਿਲਮਾਂ ਨੂੰ ਕਾਮਯਾਬੀ ਮਿਲਦੀ ਹੈ, ਜਿਵੇਂ ਕੈਰੀ ਔਨ ਜੱਟਾ 3 ਭਾਗ ਬਣਿਆ, ਅਤੇ ਇਸ ਬਾਰੇ ਕੀ ਕਹਿਣਾ ਤੁਹਾਡਾ ਪੰਜਾਬੀ ਫਿਲਮਾਂ ਜਿਵੇਂ?
ਦੇਖੋ ਜੀ, ਹਰ ਬੰਦੇ ਦਾ ਨਾ ਇੱਕ ਆਪਣੀ ਸੋਚ ਹੁੰਦੀ ਆ, ਜਿਹੜਾ ਬੰਦਾ ਇਸ ਚੀਜ਼ ਨੂੰ ਲੈ ਕੇ ਚੱਲਦਾ ਹੈ ਨਾ, ਉਹਨਾਂ ਦਾ ਇੱਕ ਹੁੰਦਾ ਕਿ ਇਹ ਚੀਜ਼ ਸਾਡੀ ਹਿੱਟ ਹੋ ਗਈ, ਆਪਾਂ ਹੁਣ ਇਹਦਾ ਪਾਰਟ 2 ਬਣਾ ਦਈਏ, ਅਤੇ ਉਹਨਾਂ ਦੀ ਸੋਚ ਆ ਨਾ। ਪਰ ਜੇ ਮੈਂ ਆਪਣੇ ਹਿਸਾਬ ਨਾਲ ਸੋਚਾਂ ਤਾਂ ਮੈਨੂੰ ਇੱਦਾਂ ਹੁੰਦਾ ਕਿ ਆਪਾਂ ਜਦੋਂ ਚੀਜ਼ ਨੂੰ ਬਣਾ ਰਹੇ ਹਾਂ ਅਤੇ ਪਾਰਟ 2 ਕਿਉਂ ਬਣਾਉਣਾ, ਆਪਾਂ ਫਰੈਸ਼ ਸਾਰਾ ਕੁਛ ਕਰੀਏ ਅਤੇ ਉਹ ਜ਼ਿਆਦਾ ਬਿਹਤਰ ਆ।
ਮੈਡਮ, ਇੱਕ ਨਾ ਲਾਸਟ ਜੇ
ਜਿਵੇਂ ਗਾਇਕੀ ਹੈ, ਤੁਸੀਂ ਕਾਫੀ ਨਾਂ ਕਮਾਇਆ, ਜਿਵੇਂ ਮੇਰੀ ਗਾਣਿਆਂ 'ਚ, ਮੇਰੀ ਨੱਚਦੀ ਦੇ ਖੁੱਲ੍ਹਦੇ ਆਵਾਜ਼, ਜਿਵੇਂ ਹੁਣ ਪੰਜਾਬੀ ਫਿਲਮਾਂ 'ਚ ਵੀ ਕਿਸੇ 'ਚ ਗਾਣੇ ਗੁਣੇ ਜਾਂ ਜਿਵੇਂ ਉਹ ਵੀ ਲੋਕ ਕਾਫੀ ਸੁਣਨਾ ਚਾਹੁੰਦੇ ਨੇ ਆਵਾਜ਼।
ਨਹੀਂ, ਮੈਂ ਕਰ ਰਹੀ ਹਾਂ। ਜੀ ਜੀ ਜੀ, ਮੈਂ ਕੀਤਾ। ਹੁਣ ਐਮੀ ਹੋਣਾ ਦੀ ਫਿਲਮ ਸੀਗੀ, ਉਹਦਾ ਸ਼ੂਟ ਸੀਗਾ ਮੇਰਾ ਰਾਜਸਥਾਨ 'ਚ ਹੋਇਆ ਸਾਰਾ ਸ਼ੂਟ। ਲੌਂਗ ਇਲਾਇਚੀ 2 ਸੀਗੀ ਫਿਲਮ ਉਹ। ਉਹਦੇ ਵਿੱਚ ਮੈਂ ਕਾਫੀ ਅੱਛਾ ਰੋਲ ਵੀ ਨਿਭਾਇਆ। ਨੀਰੂ ਜੀ ਉਹਦੇ ਵਿੱਚ ਸੀਗੇ, ਐਮੀ ਵਿਰਕ ਜੀ, ਅੰਬਰ ਹੋਣਾ ਨੇ ਡਾਇਰੈਕਟ ਕੀਤੀ ਸੀ ਫਿਲਮ। ਅੰਬਰ ਹੋਣੀ ਉਹ 'ਚ ਹੀਰੋ ਵੀ ਸੀਗੇ, ਨੀਰੂ ਬਾਜਵਾ ਜੀ ਸੀਗੇ ਉਹਦੇ ਵਿੱਚ, ਜਸਵਿੰਦਰ ਬਰਾੜ ਜੀ ਅਤੇ ਮੈਂ ਦੋਨਾਂ ਨੇ ਗਾਣਾ ਗਾਇਆ ਸੀ ਫਿਲਮ ਦੇ ਵਿੱਚ। ਅਸੀਂ ਕੰਮ ਵੀ ਕੀਤਾ ਸੀ ਇਕੱਠੀਆਂ ਨੇ ਅਤੇ ਅਸੀਂ ਗਾਣਾ ਵੀ ਗਾਇਆ ਸੀ ਉਹਦੇ ਵਿੱਚ, ਦੋਨਾਂ ਦੀ ਆਵਾਜ਼ ਵਿੱਚ ਸੀ, ਮੇਰਾ ਅਤੇ ਜਸਵਿੰਦਰ।
ਕੀ ਸੀ ਗਾਣੇ ਦੇ ਬੋਲ ਕੀ ਸੀ ਇਹ?
ਉਹਦੇ ਹੁਣ ਬੋਲ ਮੈਨੂੰ ਪੁੱਛੋ ਨਾ, ਕਿਉਂਕਿ ਮੈਂ ਫਿਲਮ ਦੇ ਵਿੱਚ ਉਦੋਂ ਗਾਇਆ ਸੀਗਾ ਅਤੇ ਉਸ ਤੋਂ ਬਾਅਦ ਮੈਂ ਕਿਸੇ ਸਟੇਜ 'ਤੇ ਨਹੀਂ ਗਾਇਆ। ਫਿਰ ਕਈ ਵਾਰੀ ਤੁਹਾਡੇ ਜ਼ਿਹਨ 'ਚੋਂ ਚੀਜ਼ਾਂ ਨਿਕਲ ਜਾਂਦੀਆਂ ਨੇ ਨਾ।
ਨਹੀਂ, ਜਿਵੇਂ ਤੁਸੀਂ AS college 'ਚ ਜਦੋਂ ਸਾਰੀ ਕੁੜੀਆਂ ਦੀ ਵੀ ਜੋ ਗਾਣਾ ਤੁਸੀਂ ਬੋਲਿਆ ਸੀ, ਸਾਰਿਆਂ ਨੇ ਕੀਤਾ ਸੀ ਵੀ ਤੁਸੀਂ ਫਿਲਮਾਂ 'ਚ ਵੀ ਕਰੋ।
ਜੀ।
ਹਾਂਜੀ।
ਐਕਚੁਅਲੀ ਸਰਦੂਲ ਜੀ ਦੇ ਜਦੋਂ ਸਰੀਰਕ ਤੌਰ 'ਤੇ ਜਦੋਂ ਗਏ ਨੇ, ਉਸ ਤੋਂ ਬਾਅਦ ਮੈਂ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸਾਲ ਕੁ ਮੈਨੂੰ 1.5 ਸਾਲ ਲੱਗਿਆ ਮੈਨੂੰ ਥੋੜ੍ਹਾ ਸੈੱਟ ਹੋਣ ਨੂੰ। ਅਤੇ ਉਸ ਤੋਂ ਬਾਅਦ ਮੈਨੂੰ ਇੱਦਾਂ ਲੱਗਦਾ ਸੀ ਜਿਵੇਂ ਮੈਂ ਸਰਦੂਲ ਦੇ ਜਾਣ ਤੋਂ ਬਾਅਦ ਗਾਣਾ ਹੀ ਭੁੱਲ ਗਈ ਹਾਂ। ਅਤੇ ਤਾਂ ਫਿਰ ਮੈਨੂੰ ਬੱਚਿਆਂ ਨੇ ਮੈਨੂੰ ਬਹੁਤ ਹਿੰਮਤ ਦਿੱਤੀ, ਸਾਰੰਗ ਨੇ ਅਤੇ ਅਲਾਪ ਨੇ, ਮੇਰੀ ਜਿੰਨੀ ਵੀ ਫਿਲਮ ਇੰਡਸਟਰੀ ਦੇ ਲੋਕ ਨੇ, ਉਹਨਾਂ ਸਾਰਿਆਂ ਨੇ। ਇਸੇ ਕਰਕੇ ਫਿਰ ਐਮੀ ਹੋਰਾਂ ਨੇ ਉਹ ਗਾਣਾ ਫਿਲਮ 'ਚ ਪਾਇਆ, ਕਿਉਂਕਿ ਐਮੀ ਬਹੁਤ ਨਾਈਸ ਮੁੰਡਾ ਹੈ, ਜਿੱਥੇ ਉਹ ਇੱਕ ਬਹੁਤ ਅੱਛਾ, ਕਿਉਂਕਿ ਮੇਰਾ ਫੇਵਰਟ ਆ ਉਹ ਪੰਜਾਬੀ ਫਿਲਮਾਂ ਦੇ ਵਿੱਚ, ਜੇ ਕਹੋਗੇ ਨਾ ਕਿ ਮੇਰਾ ਫੇਵਰਟ ਐਕਟਰ ਕਿਹੜਾ ਹੈ, ਤਾਂ ਐਮੀ ਵਿਰਕ ਆ। ਉਹ ਇੰਨਾ ਕੁ ਨਾਈਸ ਮੁੰਡਾ, ਵਾਕਈ ਹੀਰੋ ਹੀ ਆ ਉਹ। ਇੱਕ ਤਾਂ ਹੁੰਦਾ ਨਾ ਫਿਲਮ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ ਵੀ ਹੀਰੋ, ਉਹਦੇ ਵਿੱਚ ਤਾਂ ਤੁਹਾਨੂੰ ਸਕ੍ਰਿਪਟ ਮਿਲੀ ਹੁੰਦੀ ਹੈ, ਤੁਸੀਂ ਉੱਦਾਂ ਕਰਨਾ ਹੁੰਦਾ ਐਕਟ, ਪਰ ਉਹ ਰੀਅਲ ਜ਼ਿੰਦਗੀ 'ਚ ਵੀ ਹੀਰੋ ਆ। ਜਦੋਂ ਆਪਾਂ ਸ਼ੂਟ 'ਤੇ ਜਾਈਦਾ, ਉਹ ਇੰਨੀ ਕੁ ਰਿਸਪੈਕਟ ਕਰਦਾ ਆਪਣੇ ਜਿਹੜੇ ਬਜ਼ੁਰਗ ਹੁੰਦੇ ਨੇ ਜਾਂ ਉਹਨਾਂ ਦੇ ਸੀਨੀਅਰ ਨੇ। ਵੈਸੇ ਵੀ ਬਹੁਤ ਡਾਊਨ ਟੂ ਅਰਥ ਆ ਮੁੰਡਾ। ਉਹਨੇ ਦੇਖਿਆ ਕਿ ਮਾਤਾ, ਹੁਣ ਮੈਨੂੰ ਮਾਤਾ ਹੀ ਕਹਿੰਦਾ ਹੁੰਦਾ ਪਿਆਰ ਨਾਲ ਉਹ, ਵੀ ਮਾਤਾ ਜੀ ਨੂੰ ਆਪਾਂ ਗਾਣਾ ਗਵਾਈਏ ਫਿਲਮ ਦੇ ਵਿੱਚ। ਅਤੇ ਉੱਥੇ ਜਦੋਂ ਰੈਪਅਪ ਹੋਇਆ ਸੀ ਫਿਲਮ ਦਾ, ਸਾਰੇ ਗਾ ਵਜਾ ਰਹੇ ਸੀਗੇ ਅਤੇ ਮੈਂ ਗਾਉਂਦੀ ਗਾਉਂਦੀ ਰੋ ਪਈ। ਮੈਂ ਕਿਹਾ ਮੈਨੂੰ ਐਂ ਲੱਗਦਾ ਜਿਵੇਂ ਮੈਂ ਗਾਣੇ ਭੁੱਲ ਗਈ ਹੁੰਦੀ ਹਾਂ, ਮੇਰੇ ਦਿਮਾਗ 'ਚ ਮੈਨੂੰ ਲੱਗਦਾ ਨਹੀਂ ਮੈਂ ਕਲਾਕਾਰ ਸੀ ਕਦੇ। ਤਾਂ ਉਹ ਕਹਿੰਦੇ ਨਹੀਂ, ਅਸੀਂ ਸਾਰੇ ਬੈਠੇ ਸੀ, ਅੰਬਰ ਹੋਣੀ ਸੀਗੇ ਸਾਰੇ, ਕਹਿੰਦੇ ਵੀ ਨਹੀਂ, ਤੁਹਾਨੂੰ ਅਸੀਂ ਇੱਦਾਂ ਨਹੀਂ, ਤੁਸੀਂ ਬਹੁਤ ਅੱਛੇ ਆਰਟਿਸਟ ਹੋ, ਸਿੰਗਰ ਹੋ, ਅਤੇ ਵੀ ਤੁਹਾਡੇ ਨਾਲ ਹੀ ਨੇ ਸਰਦੂਲ ਜੀ, ਵੀ ਤੁਸੀਂ ਗਾਣਾ ਸ਼ੁਰੂ ਕਰੋ। ਫਿਰ ਉਦੋਂ ਉਹਨਾਂ ਨੇ ਸੋਚਿਆ ਕਿ ਫਿਲਮ ਦੇ ਵਿੱਚ ਗਾਣਾ ਪਾਉਣਾ ਹੈ। ਫਿਰ ਉਦੋਂ ਉਹਨਾਂ ਨੇ ਮੇਰੇ ਤੋਂ ਰਿਕਾਰਡ ਕਰਵਾਇਆ ਗਾਣਾ ਉਹ, ਅਤੇ ਬਹੁਤ ਵਧੀਆ ਰਿਹਾ, ਰਿਸਪੋਂਸ ਵੀ ਉਹਦਾ ਅੱਛਾ ਸੀਗਾ।
ਮੈਡਮ, ਸਾਰੰਗ ਜੀ ਤੇ ਸਾਰੰਗ ਤੇ ਅਲਾਪ ਬਾਰੇ।
ਅਤੇ ਉਸ ਹੁਣ ਮੈਂ ਕਰ ਰਹੀ ਹਾਂ ਕਾਫੀ ਫਿਲਮਾਂ ਦੇ ਵਿੱਚ ਗਾਣੇ ਵੀ ਕਰ ਰਹੀ ਹਾਂ, ਅਤੇ ਸਾਰੰਗ ਅਲਾਪ ਮੇਰੇ ਲਈ ਗਾਣੇ ਕਰ ਰਹੇ ਨੇ, ਸਚਿਨ ਅਹੂਜਾ ਜੀ ਮੇਰੇ ਲਈ ਗਾਣੇ ਕਰ ਰਹੇ ਨੇ, ਅਤੇ ਸੰਜੀਵ ਆਨੰਦ ਜੀ, ਆਨੰਦ ਰਿਕਾਰਡ ਦੇ ਵਿੱਚ ਵੀ ਮੈਂ ਕੁਛ ਨਾ ਕੁਛ ਗਾ ਰਹੀ ਹਾਂ। ਮਤਲਬ ਕਿ ਹੁਣ ਮੈਨੂੰ ਸਾਰੇ ਕਹਿ ਰਹੇ ਨੇ ਬੱਚੇ ਵੀ, ਅਤੇ ਮੈਂ ਦੁਬਾਰਾ ਫਿਰ ਆਪਣੇ ਉਸ ਚੀਜ਼ ਜਿਹੜੀ ਉਹ ਜੋਤ ਮੇਰੇ ਅੰਦਰ ਮਹਾਮਾਈ ਸਰਸਵਤੀ ਨੇ ਜਗਾਈ ਸੀ ਸੰਗੀਤ ਦੀ, ਉਹਨੂੰ ਦੁਬਾਰਾ ਤੋਂ ਮੈਂ ਫਿਰ ਉਹਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੀ ਹਾਂ।
ਮੈਡਮ, ਸਾਰੰਗ ਤੇ ਅਲਾਪ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਰੰਗ ਅਲਾਪ ਸਾਲ ਡੇਢ ਸਾਲ ਉੱਦਾਂ ਹੀ ਜਿਵੇਂ ਮੈਨੂੰ ਸੰਭਾਲਦੇ ਰਹੇ, ਆਪ ਵੀ ਸੰਭਲਦੇ ਰਹੇ ਸਰਦੂਲ ਜੀ ਦੇ ਜਾਣ ਤੋਂ ਬਾਅਦ, ਫਿਰ ਸੈੱਟ ਹੋਏ। ਹੁਣ ਉਹ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਤੁਹਾਡੇ ਸਿਰ ਤੋਂ ਇੱਕ ਬਾਪ ਦਾ ਸਾਇਆ ਜਾਂਦਾ ਹੈ, ਤੁਹਾਨੂੰ ਕਿਸੇ ਵੀ ਕੰਮ 'ਚ ਤੁਸੀਂ ਹੈਗੇ ਹੋ, ਉਹਦੇ ਵਿੱਚ ਅੱਗੇ ਵਧਣ 'ਚ ਤੁਹਾਨੂੰ ਕਾਫੀ ਸਾਰੀਆਂ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਔਰ ਸਟਰਗਲ ਤੁਹਾਡਾ ਦੁੱਗਣਾ ਚੌਗਣਾ ਹੋ ਜਾਂਦਾ ਹੈ। ਸੋ ਉਹਨਾਂ ਦੀ ਲਾਈਫ ਦੇ ਵਿੱਚ ਵੀ ਸਟਰਗਲ ਬਹੁਤ ਜ਼ਿਆਦਾ ਆ ਗਿਆ ਸੀਗਾ। 1.5 ਸਾਲ ਤਾਂ ਉਹਨਾਂ ਨੂੰ ਆਪਣੇ ਆਪ ਨੂੰ ਸੈੱਟ ਕਰਨ 'ਚ ਲੱਗਿਆ, ਮੈਨੂੰ ਸੈੱਟ ਕਰਦੇ ਰਹੇ ਉਹ, ਪਰ ਹੁਣ ਉਹ ਬਹੁਤ ਦਲੇਰੀ ਦੇ ਨਾਲ, ਹਿੰਮਤ ਦੇ ਨਾਲ ਕੰਮ ਕਰ ਰਹੇ ਨੇ, ਬਹੁਤ ਸਾਰੇ ਸ਼ੋਜ਼ ਕਰ ਰਹੇ ਨੇ, ਗਾਣੇ ਵੀ ਬਹੁਤ ਸਾਰੇ ਤਿਆਰ ਕੀਤੇ ਹੋਏ ਨੇ।
ਸੱਚੇ ਪਾਤਸ਼ਾਹ ਮਾਂ ਸਰਸਵਤੀ ਦੀ ਰਹਿਮਤ ਸਦਕਾ ਬਹੁਤ ਜਲਦੀ ਉਹ ਰਿਲੀਜ਼ ਵੀ ਹੋ ਜਾਣਗੇ ਗਾਣੇ ਹੁਣ ਉਹ।
ਮੈਡਮ, ਲਾਸਟ ਦੇ ਵਿੱਚ ਤੁਸੀਂ ਜਿਹੜੇ ਨਵੇਂ ਕਲਾਕਾਰ ਹੈ, ਫਿਲਮ ਇੰਡਸਟਰੀ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜੀ, ਬਸ ਮੈਂ ਇਹੀ ਕਹਾਂਗੀ ਕਿ ਚਾਹੇ ਫਿਲਮ ਇੰਡਸਟਰੀ ਆ, ਚਾਹੇ ਮਿਊਜ਼ਿਕ ਇੰਡਸਟਰੀ ਆ, ਚਾਹੇ ਕੋਈ ਵੀ ਮਹਿਕਮਾ ਹੈ, ਕੋਈ ਵੀ ਲਾਈਨ ਆ, ਜਦੋਂ ਤੁਸੀਂ ਕਿਸੇ ਲਾਈਨ ਦੇ ਵਿੱਚ ਜਾਣਾ ਹੈ ਤਾਂ ਪਹਿਲਾਂ ਤੁਸੀਂ ਉਹਦੀ ਤਿਆਰੀ ਕਰੋ, ਉਹਦੇ ਬਾਰੇ ਸਮਝੋ, ਉਹਦੀ ਖੋਜ ਕਰੋ ਵੀ ਇੱਥੇ ਕਿਹੜੇ ਲੋਕ ਜਾ ਚੁੱਕੇ ਨੇ ਇਸ ਕੰਮ ਦੇ ਵਿੱਚੋਂ, ਉਹਨਾਂ ਦੇ ਕੀ ਐਕਸਪੀਰੀਅੰਸ ਸੀਗੇ। ਜਿਹੜੇ ਸੀਨੀਅਰ ਲੋਕ ਨੇ ਉਹਨਾਂ ਨੂੰ ਦੇਖੋ, ਉਹਨਾਂ ਦੇ ਇੰਟਰਵਿਊਜ਼ ਦੇਖੋ, ਉਹਨਾਂ ਦੇ ਐਕਸਪੀਰੀਅੰਸ ਤੁਸੀਂ ਲੈ ਕੇ ਚੱਲੋਗੇ ਤਾਂ ਮੇਰੇ ਖਿਆਲ ਦੇ ਵਿੱਚ ਤੁਹਾਡਾ ਰਾਹ ਸੌਖਾ ਹੋ ਜਾਊਗਾ। ਸੋ ਬਹੁਤ ਸਾਰੀ ਮਿਹਨਤ ਕਰਕੇ ਅੱਗੇ ਵਧਣਗੇ ਤਾਂ ਬਹੁਤ ਵਧੀਆ ਹੈ। ਪਰ ਮੈਂ ਤਾਂ ਸਾਰਿਆਂ ਲਈ ਦੁਆ ਕਰਦੀ ਵੀ ਜਿਹੜਾ ਵੀ ਕੋਈ ਇਸ ਇੰਡਸਟਰੀ ਦੇ ਵਿੱਚ ਆਉਂਦਾ ਹੈ, ਮੇਰੇ ਵੱਲੋਂ ਤਾਂ ਉਹਨਾਂ ਸਾਰਿਆਂ ਲਈ ਦੁਆਵਾਂ ਨੇ, ਅਰਦਾਸਾਂ ਨੇ ਸੱਚੇ ਪਾਤਸ਼ਾਹ ਅੱਗੇ ਵੀ ਜਿਹੜਾ ਵੀ ਬੰਦਾ ਆਪਣੀ ਮਿਹਨਤ ਦੇ ਸਦਕਾ ਆਪਣਾ ਸਟਰਗਲ ਕਰਕੇ ਕਿਸੇ ਵੀ ਲਾਈਨ 'ਚ ਜਾਂਦਾ, ਸੱਚੇ ਪਾਤਸ਼ਾਹ ਉਹਨੂੰ ਭਾਗ ਲਗਾਵੇ ਔਰ ਉਹਨੂੰ ਉਹਦੀ ਮਿਹਨਤ ਦਾ ਫਲ ਦੇਵੇ ਜ਼ਰੂਰ। ਔਰ ਜਿਹੜੀ ਸਾਡੀ 13 ਤਰੀਕ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਵੱਡਾ ਘਰ, ਉਹਦੇ ਵਾਸਤੇ ਮੈਂ ਕਹਾਂਗੀ ਕਿ ਤੁਸੀਂ ਸਾਰਿਆਂ ਨੇ ਫਿਲਮ ਨੂੰ ਦੇਖਣ ਜਾਣਾ ਸਿਨੇਮਾ ਘਰਾਂ ਦੇ ਵਿੱਚ, ਕਿਉਂਕਿ ਜਦੋਂ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਫਿਲਮ ਦੇਖਦੇ ਆ ਨਾ, ਫਿਰ ਸਾਨੂੰ ਹੌਸਲਾ ਹੁੰਦਾ ਹੈ ਫਿਲਮਾਂ ਹੋਰ ਵੀ ਸੋਹਣੀਆਂ ਬਣਾਉਣ ਦਾ। ਜਦੋਂ ਬੰਦਾ ਇਹ ਸੋਚਦਾ ਕਿ ਕੋਈ ਗੱਲ ਨਹੀਂ, ਜਦੋਂ TV 'ਤੇ ਫਿਲਮ ਆਏਗੀ ਅਸੀਂ ਉਦੋਂ ਦੇਖ ਲਾਂਗੇ, ਆਪਾਂ ਨੈੱਟ 'ਤੇ ਦੇਖ ਲਾਂਗੇ, ਅਤੇ ਉਦੋਂ ਨਾ ਫਿਰ ਜਿਹੜੇ ਕਈ ਪ੍ਰੋਡਿਊਸਰ ਨੇ ਉਹਨਾਂ ਦਾ ਬਹੁਤ ਨੁਕਸਾਨ ਹੁੰਦਾ। ਇਸ ਫਿਲਮ ਦੇ ਨਾਲ ਬਹੁਤ ਸਾਰੀ ਟੀਮ ਜੁੜੀ ਹੁੰਦੀ ਆ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਰੋਜ਼ੀ ਰੋਟੀ ਜੁੜੀ ਹੁੰਦੀ ਆ, ਸੋ ਉਹਨਾਂ ਦੇ ਘਰ ਦੇ ਵਿੱਚ ਵੀ ਰਿਜ਼ਕ ਜਾਂਦਾ ਹੈ। ਤੁਹਾਡੇ ਜਦੋਂ ਤੁਸੀਂ ਸਿਨੇਮੇ ਘਰ ਦੇ ਵਿੱਚ ਜਾ ਕੇ ਫਿਲਮ ਦੇਖਦੇ ਆ ਤਾਂ ਉਹਨਾਂ ਸਾਰਿਆਂ ਨੂੰ ਹੌਸਲਾ ਮਿਲਦਾ ਹੈ ਦੁਬਾਰਾ ਫਿਰ ਇੱਕ ਹੋਰ ਸੋਹਣੀ ਫਿਲਮ ਬਣਾਉਣ ਦਾ। ਜੇ ਤੁਸੀਂ ਸਿਨੇਮਾ ਘਰਾਂ 'ਚ ਫਿਲਮ ਨਹੀਂ ਦੇਖਣ ਜਾਓਗੇ ਤਾਂ ਫਿਲਮਾਂ ਬਣਨੀਆਂ ਬੰਦ ਹੋ ਜਾਣਗੀਆਂ। ਤਾਂ ਇਸ ਕਰਕੇ ਆਪਾਂ ਸਿਨੇਮੇ ਨੂੰ ਜਿਉਂਦਾ ਰੱਖਣਾ ਹੈ, ਸਿਨੇਮੇ ਨੂੰ ਆਬਾਦ ਕਰਨਾ। ਸੋ ਤੁਸੀਂ ਸਿਨੇਮੇ ਘਰਾਂ ਦੇ ਵਿੱਚ ਜਾ ਕੇ ਫਿਲਮਾਂ ਦੇਖੋ, ਐਸੀ ਗੱਲ ਨਹੀਂ ਹੈ। ਸਿਨੇਮੇ ਦੇ ਵਿੱਚ ਜਾ ਕੇ ਜਦੋਂ ਤੁਸੀਂ ਫਿਲਮ ਦੇਖਦੇ ਹੋ, ਇੱਕ ਮਾਹੌਲ ਹੁੰਦਾ ਹੈ। ਘਰ ਦੇ ਵਿੱਚ ਜਦੋਂ ਤੁਸੀਂ ਫਿਲਮ ਦੇਖਦੇ ਹੋ ਤਾਂ ਉਹ ਮਾਹੌਲ ਨਹੀਂ ਬਣਦਾ, ਉਹ ਪੀਸ ਨਹੀਂ ਮਿਲਦਾ ਤੁਹਾਨੂੰ। ਜਦੋਂ ਤੁਸੀਂ ਸਿਨੇਮੇ ਦੇ ਵਿੱਚ ਬੈਠੇ ਹੋ ਨਾ, ਤੁਹਾਨੂੰ ਇੱਕ ਸਾਊਂਡ, ਇੱਕ ਵੱਡੀ ਸਕਰੀਨ, ਇੱਕ ਮਾਹੌਲ ਜਦੋਂ ਮਿਲਦਾ ਨਾ, ਉਹ ਚੀਜ਼ ਤੁਹਾਡੇ ਅੰਦਰ ਜਾਂਦੀ ਆ। ਤੁਸੀਂ ਉਸ ਫਿਲਮ ਦੇ ਵਿੱਚੋਂ ਸਿੱਖਦੇ ਵੀ ਬਹੁਤ ਕੁਛ ਹੋ। ਬਹੁਤ ਸਾਰੀਆਂ ਜਿਹੜੀਆਂ ਫੈਮਿਲੀ ਪਰਿਵਾਰਕ ਫਿਲਮਾਂ ਬਣਦੀਆਂ ਨੇ ਜਿਹਦੇ ਵਿੱਚ ਕੋਈ ਸਮਾਜਿਕ ਕੋਈ ਮੈਸੇਜ ਹੁੰਦਾ, ਤਾਂ ਉਹ ਚੀਜ਼ਾਂ ਜਦੋਂ ਆਪਾਂ ਸਿੱਖਦੇ ਹਾਂ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਹਾਂ, ਕਈ ਚੀਜ਼ਾਂ ਅਸੀਂ ਆਪਣੇ ਬੱਚਿਆਂ ਨੂੰ ਸਿਖਾਉਂਦੇ ਹਾਂ ਤਾਂ ਨਹੀਂ ਸਿੱਖਦੇ। ਜਦੋਂ ਉਹਨਾਂ ਬੱਚਿਆਂ ਨੂੰ ਕੋਈ ਹੋਰ ਦੱਸਦਾ ਹੈ ਜਾਂ ਜਿਨ੍ਹਾਂ ਨੂੰ ਉਹ ਫੋਲੋ ਕਰਦੇ ਹੁੰਦੇ ਆ, ਉਹਨਾਂ ਦੇ ਕੋਈ ਰੋਲ ਮਾਡਲ ਹੁੰਦੇ ਆ, ਜਦੋਂ ਉਹ ਉਸ ਚੀਜ਼ ਨੂੰ ਦੱਸਦੇ ਨੇ ਫਿਲਮ ਰਾਹੀਂ ਜਾਂ ਗਾਣੇ ਰਾਹੀਂ, ਤਾਂ ਉਹ ਜ਼ਿਆਦਾ ਅਸਰ ਹੁੰਦਾ ਤੁਹਾਡੇ ਬੱਚਿਆਂ 'ਤੇ। ਸੋ ਆਪਣੇ ਬੱਚਿਆਂ ਨੂੰ ਚੰਗੀ ਫਿਲਮ ਦਿਖਾਉਣ ਵਾਸਤੇ ਜ਼ਰੂਰ ਲੈ ਕੇ ਜਾਇਆ ਕਰੋ, ਤਾਂ ਕਿ ਉਹ ਬੱਚੇ ਉਸ ਫਿਲਮ ਦੇ ਵਿੱਚੋਂ ਕੁਛ ਸਿੱਖ ਕੇ ਸਮਾਜ ਲਈ, ਪਰਿਵਾਰ ਲਈ ਕੁਛ ਚੰਗਾ ਕਰ ਸਕਣ। ਸੋ ਵੱਡਾ ਘਰ ਪਰਿਵਾਰਕ ਫਿਲਮ ਆ, ਬਹੁਤ ਕੁਝ ਸਿੱਖਣ ਨੂੰ ਮਿਲੇਗਾ ਅਤੇ ਜ਼ਰੂਰ ਤੁਸੀਂ ਆਪਣੇ ਬੱਚਿਆਂ ਦੇ ਨਾਲ, ਆਪਣੇ ਪੇਰੈਂਟਸ ਨੂੰ, ਬਜ਼ੁਰਗਾਂ ਨੂੰ ਜ਼ਰੂਰ ਲੈ ਕੇ ਜਾਇਓ।
ਸੋ ਇਹ ਸੀ ਬਾਲੀਵੁੱਡ ਅਦਾਕਾਰ ਅਮਰ ਨੂਰੀ ਜੀ, ਜਿਨ੍ਹਾਂ ਦੀ ਕੀ ਫਿਲਮ ਵੱਡਾ ਘਰ ਜਿਹੜੀ ਹੈ ਰਿਲੀਜ਼ ਹੋਣ ਜਾ ਰਹੀ ਹੈ। ਸੋ ਇਹਨਾਂ ਨੇ ਅਪੀਲ ਵੀ ਕੀਤੀ ਹੈ ਦਰਸ਼ਕਾਂ ਨੂੰ ਕਿ ਥੀਏਟਰ 'ਚ ਜਾ ਕੇ ਜਿਹੜੀ ਹੈ ਫਿਲਮ ਜ਼ਰੂਰ ਦੇਖਣ। ਸ਼ੁਕਰੀਆ ਮੈਡਮ।